ਗੁੜੀਆ ਦਾ 3 ਸਾਲ ਤੋਂ ਨਾ ਪੀਦਾ ਚੱਕਰ ਚੱਲਦਾ ਹੈ। ਮੁੰਡੇ ਦੇ ਨਾਂ ਹੀ ਹੋਰ ਕਿਦਾਂ? ਮੁੰਡੇ ਦੇ ਨਾਂ ਨਿਕਲਦੇ। ਨਹੀਂ ਮੁੰਡੇ ਦੇ ਨਾਂ ਦਾ ਪਤਾ ਹੈ ਜੋ ਬੰਦੇ ਮੁੰਡੇ ਦਾ ਨਾਂ ਹੈ। ਕੱਲ੍ਹ ਮਸਤੀ ਆ। ਕੱਪੜੇ ਲੈਣ। ਲਗਾਤਾਰ ਆਉਂਦਾ। ਨਹੀਂ ਕਦੀ ਕਦੀ ਆਉਂਦਾ। ਸਾਨੂੰ ਨਹੀਂ ਪਤਾ ਲੱਗਦਾ ਇੱਥੇ ਕਦੇ ਬਾਹਰ ਆਣ ਕੇ ਚਾਵੇਂ ਬੰਗਾ ਇਤਰਾਕੀ ਤਲਾ ਦਾ ਕੌਣ ਬੈਠਾ ਕੌਣ। ਨਾ ਨਾ ਸਾਨੂੰ ਨਹੀਂ ਪਤਾ। ਵੀਡੀਓ ਤੋਂ ਸੈਟਿੰਗ ਸੀ। 3 ਸਾਲ ਦੀ। ਕੱਲ ਕੀ ਘੰਟਰਾ ਵਾਪਸ? ਮੈਂ ਕੰਮ ਕਰਨ ਜਾਣੀ ਆ ਗੁੜੀਆ ਠੀਕ ਨਹੀਂ ਇੱਕ ਮੁੰਡਾ ਕਰਨੀ ਹੈਗਾ ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤੰਦੀ ਬੜਾਏ ਤੇ ਬਾਬਾ ਕੋ ਭਾਬਾ ਮੈਂ ਕਰਾਲੀ ਨਹੀਂ ਛੁਰੂ ਤੂੰ ਬਾਬਾ ਹੀ ਆਨੂ ਹਾਂ ਉਹਨਾਂ ਨੇ ਰਹਾ ਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਕਿ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੂੰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ ਘਰ ਆ ਕੇ ਉੱਥੋਂ ਖਬਰ ਆਈ ਸੀ ਕੀ ਬੋਕੇ ਗਿਆ ਸੀ ਜਦੋਂ ਨਹੀਂ ਨਹੀਂ ਤੁਹਾਨੂੰ ਪਤਾ ਨਹੀਂ ਤੁਹਾਡੇ ਘਰ ਵਾਲਾ ਕਿੱਥੇ ਹੁਣ ਤੇ ਥਾਣੇ ਆ ਹੁਣ ਤੇ ਅੰਦੇ ਥਾਣੇ ਆ ਹਾਂ ਕੀ ਜਾਣਾ ਚਾਹੀਦਾ ਵੱਡੀ ਘਟਨਾ ਵਾਪਰੀ ਹੈ ਮੁੰਡਾ ਵੀ ਗਿਆ ਕੁੜੀ ਵੀ ਗਈ ਤੁਹਾਡੇ ਘਰ ਵਾਲੇ ਕੀ ਕਰ ਰਹੀ ਹੈ ਇਹ ਮੈਂ ਵੀ ਤੂੰ ਕੰਮ ਕਰਦੀ ਹਾਂ ਹਾਂਜੀ ਇੱਥੇ ਡੇਰਾਂ ਤਿੰਨ ਕਰਦੀ ਹਾਂ ਇਹਨਾਂ ਸਾਹਮਣੇ ਆ ਮੁੰਡਾ ਜਿਹੜਾ ਉਹ ਟ੍ਰੈਕਿੰਗ ਉੱਤੇ ਚਲੰਦਾ ਸੀ ਉਹ ਇੱਥੇ ਕਰਦਾ ਜੀ ਟਰ ਟ ਚਲੰਦਾ ਤੁਹਾਡੀ ਕੰਮ ਜੇ ਪਹਿਲਾਂ ਲੈ ਅੱਛਾ ਬਾਬਾ ਜੀ ਕੰਮ ਕੀ ਕਰਦੇ ਸੀ ਡੰਗਰਾਂ ਦਾ ਹੀ ਹੈ ਡੰਗਰਮਾਲੀ ਢੱਡ ਦੁੱਧ ਰੋਤੀ ਕਰਦੇ ਸੀ ਉਹ ਕੀ ਮੰਗ ਕਰਦੇ ਮੰਗ ਕਰਦੇ ਕੋਈ ਇਨਸਾਫ ਦੀ ਉਹ ਕੀ ਘਟਨਾ ਦੇ ਵੱਡੀ ਵਾਪਰੀ ਆਪ ਵੀ ਇਹ ਵੀ ਮੰਗੇ ਵੀ ਜਿੱਦਾਂ ਬਾਕੀ ਕੇ ਉਹਨਾਂ ਨੇ ਜਾਇਜ ਨਾ ਜਾਇਜ ਨਾ ਕੋਈ ਹੋਵੇ ਕੱਲਾ ਹੈਗਾ ਹੀ ਇਹ ਤੇ ਸਾਨੂੰ ਪਤਾ ਵੀ ਕੱਲਾ ਹੀ ਕਰੇ ਹਾਂ ਆਪਾਂ ਤੁਹਾਡਾ ਕਿਹੜੇ ਪਿੰਡ ਦੇ ਮੈਂ ਪਰਜੀਤ ਸਿੰਘ ਜੀ ਪਿੰਡ ਬੋਪਰ ਬਾਸ ਸਿੰਘ ਤੋਂ ਸਰਪੰਚ ਆ ਕਿ ਹੋਇਆ ਤੁਹਾਡੇ ਕੰਮ ਕੀ ਕੱਟਣੀ ਹੈ ਕੱਟਣਾ ਇਹ ਵੀ ਇੰਚਾਰਜ ਸਾਹਿਬ ਦਾ ਮੈਨੂੰ ਫੋਨ ਆਇਆ ਹੈ ਕਿ ਤੁਹਾਡੇ ਪਿੰਡ ਇਦਾਂ ਦੋ ਕਤਲ ਹੋ ਗਏ ਆ ਤੇ ਜਦੋਂ ਆਪਾਂ ਆਏ ਆ ਤੇ ਆਉਂਦੇ ਨੇ ਇਹਨਾਂ ਨੇ ਮੰਨ ਲਓ ਡੈਥ ਹੋ ਚੁੱਕੀ ਹਾਂ ਕੁੜੀ ਦੀ ਹਾਂ ਕੁੜੀ ਦੀ ਮੁੰਡੇ ਦੀ ਤੁਮਾਂ ਦੀ ਮੁੰਡੇ ਦੀ ਹਾਂ ਹਾਂਜੀ ਹਾਂਜੀ ਅੱਛਾ ਇਹ ਦੱਸ ਦੇ ਤੇ 3 ਸਾਲ ਤੋਂ ਰਿਸ਼ਤਾ ਸੀ ਉਹਨੂੰ ਡੇਟ ਆਇਆ ਜਾਂਦਾ ਸੀ ਹਾਂਜੀ ਇਹਨਾਂ ਦੇ ਇਹ ਜਿਹੜਾ ਲੜਕਾ ਹੈ ਇੱਥੇ ਮਿੱਟੀ-ਮਿੱਟੀ ਸੌਟਣ ਹੁੰਦਾ ਹੈ ਇਹਨਾਂ ਦੇ ਘਰ ਦੇ ਲਾਗੇ ਟਰਾਲੀ ਚਲਾਉਂਦਾ ਹੈ ਹਾਂ ਉਦੇ ਕਰਕੇ ਉਹਨਾਂ ਹੀ ਕੁੜੀਆਂ ਦਾ ਇੱਕ ਦੂਜੇ ਨਾਲ ਫੇਸਪਰਕ ਹੋ ਗਿਆ ਤੇ ਇਹਨੂੰ ਰੋਕਦੇ ਵੀ ਮਨ ਲੋ ਤੇਰੀ ਕਾਸ਼ਟ ਹੋ ਰਹਾ ਸਾਡੀ ਹੋ ਰਹਾ ਵੀ ਆਪਣਾ ਨਹੀਂ ਸੁਤਰਾਉਣਾ ਪਰ ਉਹ ਮੁੰਡਾ ਨਹੀਂ ਵਿਸ਼ੇ ਹੁੰਦਾ ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ ਹਾਂ ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਨੇ ਆ ਤੂੰ ਮੁੰਡੇ ਨੂੰ ਮਨਾ ਲੈ ਔਰ ਉਹ ਮਨ ਲੋ ਲੈ ਕੇ ਚਲ ਗਿਆ ਫਿਰ ਫਿਰ ਉਹ ਕਾਰਾਏ ਪਿੰਡ ਦੀ ਘਟਨਾ ਅੱਛਾ ਜਦੋਂ ਘਟਨਾ ਤੇ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ ਇਥੇ ਬਸ ਇਹਨਾਂ ਦੇ ਡੈਡ ਬੋਡੀ ਪਈਆਂ ਨੇ ਦੋਵਾਂ ਦੀ ਨਿਸ਼ਾਨ ਸ਼ੂਟ ਸ਼ੀਟ ਤੇ ਹੈਗੇ ਹਾਂਜੀ ਉਹ ਤਾਂ ਹੈ ਹੀ ਪਤਾ ਨਹੀਂ ਕੀ ਗੱਲ ਬਲੱਡ ਤੇ ਹੈਗੇ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਮਾਰੀ ਉਸਨੇ ਤਾਂ ਕੋਲ ਹੀ ਸੀ ਹਾਂਜੀ ਮੈਨੂੰ ਇਹ ਚਾਰ ਸਾਲ ਦਾ ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਦੀ ਕਤਲ ਕੀਤੀ ਤਾਂ ਤੁਹਾਨੂੰ ਤੁਹਾਡੇ ਤੱਕ ਕਿੰਨੇ ਕਦ ਇਹਦੇ ਕੋਈ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਨਹੀਂ ਪਹਿਲਾਂ ਕੋਈ ਹੈਗਾ ਕੋਈ ਤੁਹਾਨੂੰ ਪਤਾ ਨਹੀਂ ਸੀ ਨਹੀਂ ਪਤਾ ਅਚਾਨਕ ਹਾਂਜੀ ਅਚਾਨਕ ਪਹਿਲਾਂ ਇਹਨਾਂ ਦਾ ਆਉਣ ਜਾਣ ਮੰਨ ਲਓ ਜਿਦਾਂ ਯਾਰਾਂ